ਹਾਂਜੀ ma'am, ਸੈਕਰਡ ਲਾਈਟ ਸੀਨੀਅਰ ਸੈਕੰਡਰੀ ਸਕੂਲ ਵੱਲੋਂ ਤੇ ਅੱਜ ਤੁਹਾਡੇ ਵੱਲੋਂ ਫਾਊਂਡੇਸ਼ਨ ਡੇ ਮਨਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਅੱਜ ਦਾ ਦਿਨ ਸਾਡੇ ਸਾਰਿਆਂ ਵਾਸਤੇ ਬਹੁਤ ਹੀ ਮਹੱਤਵਪੂਰਨ ਦਿਨ ਆ। ਅੱਜ ਦੇ ਦਿਨ ਸਾਡੀ ਸੰਸਥਾ ਦੇ ਸੰਸਥਾਪਕ ਸ਼੍ਰੀਮਤੀ ਅਰਪਿੰਦਰ ਕੌਰ ਜੀ, ਜੋ ਭਾਵੇਂ ਅੱਜ ਸਾਡੇ ਵਿੱਚ ਨਹੀਂ ਆ, ਪਰ ਉਹਨਾਂ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਰਾਹੀਂ ਜਾਂ ਉਹਨਾਂ ਦੀਆਂ ਟੀਚਿੰਗਸ ਰਾਹੀਂ, ਉਹਨਾਂ ਦੀਆਂ ਬਲੈਸਿੰਗਸ ਰਾਹੀਂ ਅਸੀਂ ਸਾਰੇ ਸਕੂਲ ਨੂੰ, ਪ੍ਰਬੰਧ ਨੂੰ ਚਲਾ ਰਹੇ ਹਾਂ। ਅੱਜ ਦਾ ਦਿਨ ਸਾਡੇ ਸਾਰਿਆਂ ਵਾਸਤੇ ਬਹੁਤ ਖਾਸ ਆ ਤੇ ਅਸੀਂ ਮੈਮ ਉਹਨਾਂ ਦੇ ਨਾਲ ਵਾਅਦਾ ਕਰਦੇ ਹਾਂ ਕਿ ਅਸੀਂ ਦਿਨ ਰਾਤ ਮਿਹਨਤ ਕਰਾਂਗੇ ਇਸ ਸੰਸਥਾ ਨੂੰ ਹੋਰ ਅੱਗੇ ਤੋਂ ਅੱਗੇ ਲੈ ਕੇ ਜਾਣ ਵਾਸਤੇ।
ਮੈਮ, ਕਿੰਨੇ ਸਾਲ ਹੋ ਗਏ ਆ?
ਉਹਨਾਂ ਨੂੰ ਇਸ ਵਾਰ ਅਸੀਂ ਇਸ ਛੱਬੀ ਛੱਬੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਅਸੀਂ ਤੀਹਵੀਂ ਸਾਲਗਿਰਾ ਮਨਾ ਰਹੇ ਹਾਂ ਆਪਣੇ ਸਕੂਲ ਦੀ ਤੇ ਅਸੀਂ ਆਪਣੇ ਆਪ ਨੂੰ ਬਹੁਤ ਮਾਣ ਮੱਤਾ ਮਹਿਸੂਸ ਕਰਦੇ ਹਾਂ ਕਿ ਮੈਮ ਉਹਨਾਂ ਨੇ ਸਾਨੂੰ ਇੰਨੀ ਵਿਸ਼ਾਲ ਵਿਰਾਸਤ ਦਿੱਤੀ ਆ ਤੇ ਸਾਨੂੰ ਇਸ ਕੰਮ ਸੰਸਥਾ ਦੇ ਵਿੱਚ ਕੰਮ ਕਰਨ ਦਾ ਮੌਕਾ ਦਿੱਤਾ ਹੈ।
ਕੀ ਸੰਦੇਸ਼ ਦੇਣਾ ਚਾਹੋਗੇ ਬੱਚਿਆਂ ਨੂੰ, ਬਾਕੀ ਪੇਰੈਂਟਸ ਨੂੰ?
ਪੇਰੈਂਟਸ ਨਾਲ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਮੈਮ ਦੇ ਜਾਣ ਤੋਂ ਬਾਅਦ ਵਿੱਚ ਵੀ ਸਾਡੀ ਸੰਸਥਾ ਦੇ ਨਾਲ ਜੁੜੇ ਰਹੇ। ਉਹਨਾਂ ਨੇ ਸਾਡੇ ਤੇ ਆਪਣਾ ਅਟਲ ਵਿਸ਼ਵਾਸ ਰੱਖਿਆ ਤੇ ਸਟੂਡੈਂਟਸ ਲਈ ਅਸੀਂ ਆਪ ਬਹੁਤ ਸਾਰੀਆਂ ਬਲੈਸਿੰਗ ਕਰਦੇ ਹਾਂ ਕਿ ਸੰਸਥਾ 'ਚ ਪੜ੍ਹੇ ਹੋਏ ਬੱਚੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਆਪਣਾ ਨਾਮ ਰੋਸ਼ਨ ਕਰਨ ਤੇ ਆਪਣੇ ਮਾਪਿਆਂ ਨੂੰ ਬਹੁਤ ਸਾਰਾ ਪ੍ਰਾਊਡ ਫੀਲ ਕਰਵਾਉਣ। Thank you.
ਸੈਕਰਡ ਲਾਈਟ ਸੀਨੀਅਰ ਸੈਕੰਡਰੀ ਸਕੂਲ ਵੱਲੋਂ ਅੱਜ ਫਾਊਂਡੇਸ਼ਨ ਡੇ ਵੀ ਮਨਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਮੈਂ ਬਲਜੀਤ ਕੌਰ, ਸੇਕਰਡ ਲਾਈਟ ਸੀਨੀਅਰ ਸੈਕੰਡਰੀ ਸਕੂਲ ਦੀ ਪ੍ਰਿੰਸੀਪਲ ਹਾਂ। ਅੱਜ ਅਸੀਂ ਆਪਣੇ ਸਕੂਲ ਦਾ ਤੀਹਵਾਂ ਸਥਾਪਨਾ ਦਿਵਸ ਮਨਾ ਰਹੇ ਹਾਂ। ਸਾਡੇ ਇਸ ਸਕੂਲ ਦੇ ਸੰਸਥਾਪਕ ਸ਼੍ਰੀਮਤੀ ਅਰਪਿੰਦਰ ਕੌਰ ਜੀ ਸਾਨੂੰ ਅੱਜ ਤੋਂ ਇੱਕ ਸਾਲ ਪਹਿਲਾਂ ਸਦੀਵੀ ਵਿਛੋੜਾ ਦੇ ਗਏ ਸਨ। ਉਹਨਾਂ ਦੀ ਯਾਦ ਦੇ ਵਿੱਚ ਅਸੀਂ ਅੱਜ ਸਪੋਰਟਸ ਡੇ ਅਤੇ ਸਥਾਪਨਾ ਦਿਵਸ ਮਨਾ ਰਹੇ ਹਾਂ। ਅਸੀਂ ਸਾਰਾ ਸਟਾਫ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਅਤੇ ਇਹ ਵੀ ਪ੍ਰਣ ਕਰਦੇ ਹਾਂ ਕਿ ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਇਸ ਸਕੂਲ ਨੂੰ ਬੁਲੰਦੀਆਂ ਤੇ ਲੈ ਕੇ ਜਾਵਾਂਗੇ ਅਤੇ ਪੂਰੀ ਇਮਾਨਦਾਰੀ ਦੇ ਨਾਲ ਕੰਮ ਕਰਾਂਗੇ। ਧੰਨਵਾਦ।
ਮੇਰਾ ਨਾਮ ਸੁਖਬੀਰ ਮੇਰਾ ਨਾਮ ਸੁਖਬੀਰ ਕੌਰ ਆ। ਮੈਂ ਸੈਕੰਡਰੀ ਸਕੂਲ 'ਚ ਐਜ ਇੰਗਲਿਸ਼ ਟੀਚਰ ਕੰਮ ਕਰਦੀ ਹਾਂ। ਜਿਸ ਤਰ੍ਹਾਂ ਦੱਸਿਆ ਪ੍ਰਿੰਸੀਪਲ ਮੈਡਮ ਨੇ ਕਿ ਅਸੀਂ ਅੱਜ ਸਕੂਲ ਦਾ ਤੀਹਵਾਂ ਸਥਾਪਨਾ ਦਿਵਸ ਮਨਾ ਰਹੇ ਹਾਂ। ਅਸੀਂ ਆਪ- ਆਪਣੀ ਮੈਡਮ ਨੂੰ, ਪ੍ਰਿੰਸੀਪਲ ਮੈਡਮ ਨੂੰ, ਜਿਹੜੇ ਸਕੂਲ ਦੇ ਸੰਸਥਾਪਕ ਸੀ, ਸਾਡੇ ਬੜੇ ਪ- ਪਿਆਰੇ ਸੀ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ। ਅਸੀਂ ਪ੍ਰਣ ਕਰਦੇ ਹਾਂ ਕਿ ਅਸੀਂ ਲਾਈ ਫੁਲਵਾੜੀ ਨੂੰ ਬਹੁਤ ਵਧੀਆ ਸਿੱਟਾਂਗੇ ਤੇ ਅੱਗੇ ਤੱਕ ਲੈ ਕੇ ਜਾਵਾਂਗੇ।
ਮੇਰਾ ਨਾਮ ਕੁਲਜੀਤ ਕੌਰ ਹੈ। ਮੈਂ ਪੋਲੀਟੀਕਲ ਸਾਇੰਸ ਦੀ ਇੱਥੇ ਲੈਕਚਰਰ ਹਾਂ ਤੇ ਮੈਂ ਸਕੂਲ ਦੇ ਵਿੱਚੋਂ ਜਿੰਨਾ ਚਿਰ ਵੀ ਇੱਥੇ ਟਾਈਮ ਕੱਟਿਆ ਵਾ, ਬਹੁਤ ਵਧੀਆ ਰਿਹਾ ਵਾ ਤੇ ਸਾਡੇ ਜਿਹੜੇ ਮੈਮ ਅਪਿੰਦਰ ਕੌਰ ਮੈਮ ਸੀਗੇ ਤੇ ਉਹਨਾਂ ਦੁਆਰਾ ਜਿਹੜੇ ਪਾਏ ਗਏ ਪੂਰਨੇ ਤੇ ਅਸੀਂ ਚੱਲਾਂਗੇ, ਸਕੂਲ ਨੂੰ ਹੋਰ ਅੱਗੇ ਤੱਕ ਲੈ ਕੇ ਜਾਵਾਂਗੇ।